ਵੀ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਸਾਨੂੰ ਇਹ ਸੀ ਓ ਈ ਦਿੱਤੀਆਂ ਗਈਆਂ ਤੇ ਉਹਨਾਂ ਦੇ ਵਿੱਚ ਸਾਨੂੰ ਪਹਿਲਾਂ ਦਿਖਾਇਆ ਗਿਆ ਵੀ ਤੁਹਾਡੇ ਇਸ ਤਰ੍ਹਾਂ ਦੇ ਕਾਲਜ ਹੋਣਗੇ।
ਹੂੰ ਏਜੰਟ ਨੇ ਲਾਈ ਹੋਈ ਸੀ ਫੋਟੋ ਬ੍ਰਿਸਬਨ ਰਿਵਰ ਦੀ, ਸਟੋਰੀ ਬ੍ਰਿਜ ਦੀ। ਮੈਂ ਕਿਹਾ ਵੀ ਆਹ ਤਾਂ ਸ਼ਹਿਰ ਹੀ ਬੜਾ ਸੋਹਣਾ, ਮੈਂ ਤਾਂ ਇੱਥੇ ਹੀ ਜਾਣਾ। ਉਹ ਫਿਕਰ ਪੈ ਗਿਆ ਵੀ ਹੁਣ ਕੰਮ ਵੀ ਲੱਭਣਾ ਤੇ ਰੋਟੀ ਵੀ ਬਣਾਉਣੀ ਹੈ, ਤੇ ਫਿਰ ਜ਼ਿੰਦਗੀ ਸ਼ੁਰੂ ਹੋਈ।
ਮੈਂ ਜਹਾਜ਼ ਦੇ ਵਿੱਚ ਰੋਂਦਾ ਹੀ ਆਇਆ ਸੀ।
ਓਹੋ।
ਤੁਹਾਡੇ ਵੇਲੇ ਅੱਠ ਅੱਠ ਇੰਚ ਸੀਗੇ, ਸਾਡੇ ਵੇਲੇ ਛੇ ਇੰਚ ਹੁੰਦੇ ਸੀਗੇ, ਪੰਜ।
ਹਾਂ, ਆਸਟ੍ਰੇਲੀਆ ਬਹੁਤ ਕੁਛ ਸਿੱਖਿਆ, ਕੁਕਿੰਗ ਕਾਕਿੰਗ ਜਿੰਨੀ ਵੀ ਕਰਦੇ ਆ ਹੁਣ ਆਪ ਕਰਦੇ ਆ, ਸੋਹਣੀ ਕਰਦੇ ਆ, ਆਪਦੇ ਬਣਾਉਣ ਜੋਗੀ ਬਹੁਤ ਸੋਹਣੀ ਕਰਦੇ ਆ। ਤੇ
ਅੱਜ ਕੱਲ੍ਹ ਫਿਰ ਨਾਲ ਨਾਲ ਵਾਈਫ ਨੂੰ ਵੀ ਬਣਾ ਕੇ ਦੇ ਦਈਦੀ ਕਦੇ ਕਦੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਤੇ ਅੱਜ ਮੇਰੇ ਨਾਲ ਮਨਦੀਪ ਤੇ ਮੈਂ ਸੁਖਜਿੰਦਰ, ਤੇ ਅੱਜ ਅਸੀਂ ਗੱਲਾਂ ਕਰਾਂਗੇ ਸਾਡੇ ਇੱਥੇ ਆਸਟ੍ਰੇਲੀਆ 'ਚ ਅਸੀਂ ਕਦੋਂ ਆਏ, ਕਦੋਂ ਮਨਦੀਪ ਆਇਆ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਾਂਗੇ। ਤੇ ਸ਼ੁਰੂ ਕਰਦੇ ਹਾਂ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਆਪਣੇ ਬਾਰੇ ਦੱਸਾਂਗੇ ਕਿ ਕਦੋਂ ਅਸੀਂ ਆਸਟ੍ਰੇਲੀਆ ਆਏ, ਅਸੀਂ ਕੀ ਕੀ ਕੰਮ ਕੀਤੇ ਤੇ ਇਸ ਟਾਈਮ 'ਤੇ ਅਸੀਂ ਕੀ ਕਰ ਰਹੇ ਹਾਂ ਤੇ ਸਾਡੀ ਜ਼ਿੰਦਗੀ ਕਿਵੇਂ ਦੀ ਰਹੀ, ਆਸਟ੍ਰੇਲੀਆ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਸਾਡਾ। ਤੇ ਮੈਂ ਸ਼ੁਰੂ ਕਰਦਾ ਸੁਖਜਿੰਦਰ ਵੀਰੇ ਤੋਂ ਪਹਿਲਾਂ,
ਸੁਖਜਿੰਦਰ ਵੀਰ ਆ ਗਿਆ।
ਕੋਈ ਚੱਕਰ ਨਹੀਂ।
ਹਾਂ, ਮੈਂ ਆਇਆ ਜੀ ਇਸੇ ਦੋ ਹਜ਼ਾਰ ਨੌ ਦੇ ਵਿੱਚ
ਹਾਂਜੀ, ਤੇ ਮੈਂ ਦੋ ਹਜ਼ਾਰ ਚੌਦਾਂ 'ਚ ਆਇਆ ਸੀ ਇੱਥੇ।
ਤੇ ਅਸੀਂ ਦੋਵੇਂ ਐਜ਼ ਅ ਸਟੂਡੈਂਟ ਆਏ ਸੀਗੇ। ਤੇ ਜਦੋਂ ਅਸੀਂ ਆਏ ਸੀਗੇ ਉਦੋਂ ਡਿਫਰੈਂਟ ਮਾਹੌਲ ਹੁੰਦਾ ਸੀਗਾ, ਤੇ ਜਦੋਂ ਮਨਦੀਪ ਆਇਆ ਉਦੋਂ ਥੋੜ੍ਹਾ ਜਿਹਾ ਡਿਫਰੈਂਟ ਮਾਹੌਲ ਹੁੰਦਾ ਸੀਗਾ। ਤੇ ਬਾਕੀ ਤੁਹਾਨੂੰ ਮਨਦੀਪ ਇਹਦੇ ਬਾਰੇ ਜ਼ਿਆਦਾ ਦੱਸ ਸਕਦਾ ਵੀ ਦੋ ਹਜ਼ਾਰ ਚੌਦਾਂ ਪੰਦਰਾਂ 'ਚ ਕਿਵੇਂ ਸੀਗਾ, ਤੇ ਦੋ ਹਜ਼ਾਰ ਅੱਠ ਨੌ ਦੇ ਬਾਰੇ ਮੈਂ ਜ਼ਿਆਦਾ ਦੱਸ ਸਕਦਾ।
ਹਾਂਜੀ ਹਾਂ,
ਤੇ ਆਜੋ ਆਪਾਂ ਇਹਨਾਂ ਬਾਰੇ ਗੱਲਾਂ ਕਰਦੇ ਹਾਂ ਵੀ ਕਿਵੇਂ ਕਿਵੇਂ ਦੇ ਦਿਨ ਸੀਗੇ ਉਹ, ਕੀ ਕੀ ਦਿਨ ਸੀਗੇ
ਜਦੋਂ ਮੈਂ ਵੀਰੇ ਪਹਿਲੀ ਵਾਰ ਇੱਥੇ ਤਾਂ ਮੈਂ ਹੈਗਾ ਆਪਣਾ ਅਪ੍ਰੈਲ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਇੱਕ ਵਾਰੀ ਤਾਂ ਉਵੇਂ ਹੀ ਸੋਹਣਾ ਲੱਗਦਾ ਸ਼ਹਿਰ, ਸੋਹਣਾ ਆਸਟ੍ਰੇਲੀਆ ਲੱਗਦਾ, ਜਿਵੇਂ ਸਾਰਿਆਂ ਨੂੰ ਲੱਗਦਾ, ਤੁਹਾਨੂੰ ਵੀ ਲੱਗਦਾ ਹੋਣਾ, ਬੜਾ ਸੋਹਣਾ ਹੈਗਾ।
ਜਦੋਂ ਹਾਂ ਵੀ ਦੋ ਹਜ਼ਾਰ ਨੌ ਦੇ ਵਿੱਚ ਜਦੋਂ ਸਾਨੂੰ ਇਹ ਸੀ ਓ ਈ ਦਿੱਤੀਆਂ ਗਈਆਂ ਤੇ ਉਹਨਾਂ ਦੇ ਵਿੱਚ ਸਾਨੂੰ ਪਹਿਲਾਂ ਦਿਖਾਇਆ ਗਿਆ ਵੀ ਤੁਹਾਡੇ ਇਸ ਤਰ੍ਹਾਂ ਦੇ ਕਾਲਜ ਹੋਣਗੇ, ਐਂ ਦੀ ਮੇਰੀ ਲਾਈਫ ਹੋਊਗੀ, ਕਿਉਂਕਿ ਅਸੀਂ ਇਕੱਲੀਆਂ ਬਿਲਡਿੰਗਸ ਹੀ ਦੇਖੀਆਂ ਸੀ, ਸਾਨੂੰ ਸਬਰਬਸ ਬਾਰੇ ਇੰਨਾ ਪਤਾ ਨਹੀਂ ਸੀਗਾ ਵੀ ਸਬਰਬਸ ਕਿਵੇਂ ਦੇ ਹੁੰਦੇ ਆ।
ਹੂੰ
ਸਾਨੂੰ ਤਾਂ ਐਂ ਸੀ ਵੀ ਉੱਥੇ ਸਾਰੀ ਸਿਟੀ ਹੀ ਹੁੰਦੀ ਆ ਤੇ ਸਿਟੀ ਦੇ ਵਿੱਚ ਹੀ ਅਸੀਂ ਚਲੇ ਜਾਣਾ ਹੈ।
ਹਾਂ, ਆਹੋ, ਜਦੋਂ ਮੈਂ ਆਪਦਾ ਵੀਜ਼ਾ ਲਵਾਉਣ ਗਿਆ ਉੱਥੇ ਤੇ ਏਜੰਟ ਨੇ ਲਾਈ ਹੋਈ ਸੀ ਫੋਟੋ ਬ੍ਰਿਸਬਨ ਰਿਵਰ ਦੀ, ਸਟੋਰੀ ਬ੍ਰਿਜ ਦੀ। ਮੈਂ ਕਿਹਾ ਵੀ ਆਹ ਤਾਂ ਸ਼ਹਿਰ ਹੀ ਬੜਾ ਸੋਹਣਾ, ਮੈਂ ਤਾਂ ਇੱਥੇ ਹੀ ਜਾਣਾ ਹੈਗਾ। ਲਵਾ ਤਾ ਵੀਜ਼ਾ, ਉੱਥੋਂ ਦਾ ਪਹੁੰਚ ਗਏ। ਉਦੋਂ ਬਾਅਦ 'ਚ ਸਫ਼ਰ ਸ਼ੁਰੂ ਹੋਇਆ। ਦੋ ਕੁ ਦਿਨ ਸੋਹਣਾ ਲੱਗਿਆ, ਤੀਜੇ ਦਿਨ ਜਦੋਂ ਫਿਕਰ ਪੈ ਗਿਆ ਵੀ ਹੁਣ ਕੰਮ ਵੀ ਲੱਭਣਾ ਅਤੇ ਪੜ੍ਹਨਾ ਵੀ ਹੈ, ਸਾਰਾ ਕੁਛ ਹੀ ਕਰਨਾ ਅਤੇ ਰੋਟੀ ਵੀ ਬਣਾਉਣੀ ਹੈ, ਅਤੇ ਫਿਰ ਜ਼ਿੰਦਗੀ ਸ਼ੁਰੂ ਹੋਈ। ਫਿਰ ਸਟੋਰੀ ਬ੍ਰਿਜ ਬਰੁੱਜ ਜੇ ਅਸੀਂ ਭੁੱਲ ਗਏ ਸਾਰੇ ਅਤੇ ਫਿਰ ਇਸ ਦੁਆਲੇ ਹੋ ਗਏ।
ਇਹ ਇਕੱਲੀ ਤੇਰੀ ਕਹਾਣੀ ਨਹੀਂ, ਆਲਮੋਸਟ ਇਹ ਨੜਿਨਵੇਂ ਪਰਸੈਂਟ ਲੋਕਾਂ ਦੀ ਇਹੀ ਸੇਮ ਸਟੋਰੀ ਹੈ।
ਹਾਂ।
ਤੇ ਮੇਰੀ ਵੀ ਕੁਛ ਇਸ ਤਰ੍ਹਾਂ ਦੀ ਸਟੋਰੀ ਸੀ। ਮੈਂ ਜਹਾਜ਼ ਦੇ ਵਿੱਚ ਰੋਂਦਾ ਹੀ ਆਇਆ ਸੀ,
ਓ ਹੋ ਹੋ ਹੋ।
ਕਿਉਂਕਿ ਇਮੋਸ਼ਨਲੀ ਥੋੜ੍ਹੇ ਜਿਹੇ ਵੀਕ ਸੀ, ਬਾਹਰ ਨਿਕਲੇ ਨਹੀਂ ਸੀਗੇ ਤੇ ਥੋੜ੍ਹਾ ਜਿਹਾ ਇਮੋਸ਼ਨਲੀ ਬੰਦਾ ਵੀਕ ਹੋ ਹੀ ਜਾਂਦਾ।
ਹਾਂ, ਹੋ ਹੀ ਜਾਂਦਾ, ਹੋ ਹੀ ਜਾਂਦਾ। ਹੂੰ
ਤੇ ਰੋਂਦਾ ਆਇਆ ਸੀਗਾ। ਮੇਰਾ ਦੋਸਤ ਸੀ ਮਿੱਤਰ, ਉਹ ਮੈਨੂੰ ਇੱਥੋਂ ਲੈ ਗਿਆ, ਸਾਡਾ ਕਲਾਸਮੇਟ ਹੀ ਸੀਗਾ, ਉਹ ਮੈਨੂੰ ਲੈ ਗਿਆ ਜੀ ਤੇ ਉਹਨੇ ਫਿਰ ਰੱਖਿਆ ਮੈਨੂੰ ਆਪਦੇ ਨਾਲ, ਬਹੁਤ ਵਧੀਆ ਰੱਖਿਆ।
ਹੂੰ ਹੂੰ ਹੂੰ
ਮੈਂ ਉਹਦਾ ਬਹੁਤ ਸ਼ੁਕਰਗੁਜ਼ਾਰ ਕਰਦਾ ਵੀ ਉਹ ਮੇਰਾ ਗੁੱਡ ਫਰੈਂਡ ਆ ਤੇ ਉਹਨੇ ਮੇਰੀ ਬਹੁਤ ਹੈਲਪ ਕੀਤੀ ਸਟਾਰਟਿੰਗ ਦੇ ਵਿੱਚ ਰੱਖਿਆ।
ਹੂੰ ਹੂੰ ਹੂੰ
ਉਸ ਸਮੇਂ ਆਪਾਂ ਨੂੰ ਕੋਈ ਕਮਰਾ ਹੀ ਦੇ ਦੇ ਤਾਂ ਬਹੁਤ ਵੱਡੀ ਗੱਲ ਹੁੰਦੀ ਸੀ।
ਬਹੁਤ ਵੱਡੀ ਗੱਲ ਹੁੰਦੀ।
ਉਹ ਤਾਂ ਮੈਨੂੰ ਏਅਰਪੋਰਟ ਤੋਂ ਜਾ ਕੇ ਲੈ ਕੇ ਆਇਆ। ਆਲਮੋਸਟ ਆਪਣਾ ਸਾਰੇ ਮਿੱਤਰਾਂ ਨੂੰ ਨਾ ਅੱਸੀ ਨੱਬੇ ਪਰਸੈਂਟ ਸਾਰਿਆਂ ਨੂੰ ਲੈ ਕੇ ਆਏ ਹੋਏ ਆ ਸਾਰੇ ਇੱਕ ਦੂਸਰੇ।
ਹੂੰ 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 ਲੈ ਕੇ ਆਏ ਹੋਏ।
ਇਹ ਆਪਣੇ ਪੰਜਾਬ ਦੀ ਖਾਸੀਅਤ ਆ ਵੀ ਆਪਾਂ ਇੱਕ ਦੂਜੇ ਦੀ ਬਹੁਤ ਸੋਹਣੀ ਹੈਲਪ ਕਰਦੇ।
ਹੂੰ ਹੈਲਪ ਕਰਦੇ ਆ। ਅਤੇ ਮੈਂ ਇੱਕ ਚੀਜ਼ ਬੋਲਣੀ ਚਾਹੁੰਦਾ ਇੱਥੇ ਕਿ ਜਿਹੜਾ ਵੀ ਬੰਦਾ ਤੁਹਾਨੂੰ ਲੈ ਕੇ ਆਉਂਦਾ ਏਅਰਪੋਰਟ ਤੋਂ, ਉਹਦਾ ਉਹ ਗੁਣ ਕਦੇ ਨਾ ਭੁੱਲਿਓ।
ਉਹਦਾ ਅਹਿਸਾਨ ਬਣ ਜਾਂਦਾ ਤੁਹਾਡੀ ਜ਼ਿੰਦਗੀ ਬਣਾਉਣ ਦੇ ਵਿੱਚ ਬਹੁਤ ਵੱ- ਉਹਦੀ ਵੀ ਜ਼ਿੰਦਗੀ ਕਿਸੇ ਨੇ ਬਣਾਈ ਹੁੰਦੀ ਆ ਤੇ ਆਪਣੀ ਵੀ ਜ਼ਿੰਦਗੀ ਆ ਨਾ ਵੀ ਬਣੀ ਹੁੰਦੀ ਆ।
ਹਾਂ ਹਾਂ, ਆਪਣੀ ਵੀ ਬਣ ਜਾਂਦੀ। ਹਾਂ, ਅਤੇ
ਉਹ ਮੈਂ ਕਹਿੰਦਾ ਵੀ ਉਹ ਪਲ ਆ ਜਿਹੜੇ ਜ਼ਿੰਦਗੀ ਦੇ, ਉਹ ਇਸ ਜਦੋਂ ਆਪਾਂ ਆਸਟ੍ਰੇਲੀਆ ਦੇ ਵਿੱਚ ਦਸ ਤੋਂ ਪੰਦਰਾਂ ਸਾਲ ਗੁਜ਼ਾਰ ਲੈਂਦੇ ਆ ਨਾ, ਮੇਰੇ ਹਿਸਾਬ 'ਚ ਆਪਾਂ ਨੂੰ ਉਦੋਂ ਉਹਨਾਂ ਚੀਜ਼ਾਂ ਦੀ ਅਹਿਮੀਅਤ ਜ਼ਿਆਦਾ ਹੁੰਦੀ ਆ, ਜਦੋਂ ਆਪਾਂ ਸੋਚਦੇ ਵੀ ਯਾਰ ਮੈਂ ਘਰ ਲੈ ਲਿਆ, ਮੈਂ ਕਿਵੇਂ ਆਇਆ ਸੀ, ਦੋ ਟੈਚੀ ਸੀ ਮੇਰੇ ਕੋਲੇ, ਅੱਜ ਮੇਰੇ ਕੋਲੇ ਘਰ ਆ, ਕਾਰਾਂ ਆ, ਸੋਫੇ ਆ, ਬੈੱਡ ਆ, ਏ ਟੂ ਜ਼ੈਡ ਕਿਹੜੀ ਚੀਜ਼ ਆ ਜਿਹੜੀ ਮੇਰੇ ਕੋਲ ਹੈ ਨਹੀਂ।
ਹੂੰ ਜ਼ਿਆਦਾ ਹੁੰਦੀ ਹੈ। ਹੂੰ ਹੂੰ ਹਾਂ, ਤਾਂ ਉਸ ਬੰਦੇ ਦਾ ਹਮੇਸ਼ਾ ਤੁਸੀਂ ਯਾਦ ਰੱਖਣਾ ਕਿ ਉਹਨੇ ਹੈਲਪ ਕੀਤੀ ਹੈ। ਫਿਊਚਰ ਦੇ ਵਿੱਚ ਜੇ ਤੁਹਾਨੂੰ ਕੋਈ ਮਿਲਦਾ ਕਿਤੇ, ਉਹਨੂੰ ਕੰਮ ਪੈਂਦਾ ਤਾਂ ਜ਼ਰੂਰ ਕੰਮ ਆਓ, ਪਹਿਲਾ ਨੰਬਰ ਉਹਨੂੰ ਦਿਓ।
ਤੇ ਇਹਦੇ ਨਾਲ ਹੀ ਫਿਰ ਆਪਾਂ ਨੂੰ ਹੋਰ ਬਹੁਤ ਮਿੱਤਰ ਮਿਲ ਗਏ ਹੌਲੀ ਹੌਲੀ।
ਹਾਂ, ਉਹ ਤੋਂ ਬਾਅਦ ਦੀ ਗੱਲ ਹੈ।
ਹਾਂ, ਫਿਰ ਥੋੜ੍ਹੇ ਦਿਨਾਂ ਸਾਲਾਂ ਬਾਅਦ ਮਨਦੀਪ ਹੁਣੀ ਆਏ ਤੇ ਮਨਦੀਪ ਹੁਣੀ ਵੀ ਸਾਡੇ ਮਿੱਤਰ ਬਣ ਗਏ ਗਾਂਹ ਦੀ ਗਾਂਹ, ਤੇ ਫਿਰ ਅੱਜ ਅਸੀਂ ਬਹੁਤ ਵਧੀਆ ਫਰੈਂਡ ਬਣ ਚੁੱਕੇ ਹਾਂ।
ਹਾਂ ਹੂੰ ਹਾਂਜੀ, ਮੈਨੂੰ ਯਾਦ ਹੈ ਪਹਿਲੀ ਵਾਰੀ ਆਪਾਂ ਮਿਲੇ, ਮੈਂ ਉਦੋਂ ਸ਼ਾਇਦ ਡੋਮੀਨੋਸ 'ਤੇ ਕੰਮ ਕਰਦਾ ਸੀਗਾ ਅਤੇ ਜਿਸ ਮੁੰਡੇ ਥਰੂ ਆਪਾਂ ਮਿਲੇ ਸੀਗੇ, ਤੁਸੀਂ ਉਹਨੂੰ ਪਿਕ ਕਰਨ ਆਏ ਸੀਗੇ ਅਤੇ ਉਦੋਂ ਪਹਿਲੀ ਵਾਰੀ ਮੁਲਾਕਾਤ ਹੋਈ ਸਿਰਫ ਸਿਰਫ ਆਪਣੀ ਦਸ ਕੁ ਸੈਕਿੰਡ ਦੀ।
ਤੇ ਹਾਂ, ਦਸ ਕੁ ਸੈਕਿੰਡ ਦੀ ਹੈਲੋ ਹਾਈ ਹੋਈ ਤੇ ਅੱਜ ਉਸ ਗੱਲ ਨੂੰ ਮੇਰੇ ਹਿਸਾਬ 'ਚ ਅਰਾਊਂਡ ਦਸ ਸਾਲ ਹੋ ਗਏ।
ਹੈਲੋ ਹਾਈ ਹੋਈ, ਦਸ ਸਾਲ ਹੋ ਗਏ। ਹਾਂ, ਚਲੋ ਜੀ, ਅਗਲੀ ਗੱਲ ਕਰਦੇ ਹਾਂ ਵੀ ਹੋਰ ਅਸੀਂ ਕੀ ਕੁਛ ਦੇਖਿਆ ਇੱਥੇ ਅਤੇ ਕੀ ਸਾਨੂੰ ਦਿੱਕਤਾਂ ਆਈਆਂ, ਕੀ ਕੁਛ ਸਾਰਾ ਹੋਇਆ। ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਜੀ ਤੁਹਾਡੀ ਪੜ੍ਹਾਈ। ਪੜ੍ਹਾਈ, ਫੀਸ ਅਤੇ ਨਾਲ ਨਾਲ ਕੰਮ ਜਿਹੜਾ ਤੁਸੀਂ ਵੀਹ ਘੰਟੇ ਕਰ ਸਕਦੇ ਹੋ, ਮੈਨੂੰ ਲੱਗਦਾ ਵੀਹ ਘੰਟੇ।
ਸਾਡੇ ਸਮੇਂ ਦੇ ਵਿੱਚ ਵੀ ਵੀਹ ਘੰਟੇ ਕਰ ਸਕਦੇ ਸੀਗੇ, ਮਨਦੀਪ ਦੇ ਸਮੇਂ 'ਚ ਵੀ ਮੈਨੂੰ ਲੱਗਦਾ ਵੀਹ ਘੰਟੇ ਸੀ।
ਹੂੰ ਵੀਹ ਘੰਟੇ
ਅੱਜ ਕੱਲ੍ਹ ਮੈਨੂੰ ਲੱਗਦਾ ਤੇਈ ਚੌਵੀ ਘੰਟੇ ਅਲਾਊਡ ਕਰ ਦਿੱਤਾ ਗਿਆ ਆ ਹੋਰ, ਹਾਂ ਵੀ ਤੁਸੀਂ ਕਰ ਸਕਦੇ ਹੋ, ਪਰ ਉਸ ਸਮੇਂ ਆਪਾਂ ਓਨਲੀ ਵੀਹ ਘੰਟੇ ਹੀ ਕਰ ਸਕਦੇ ਸੀਗੇ ਤੇ ਉਹਦੇ ਵਿੱਚ ਹੀ ਆਪਾਂ ਸਾਰੇ ਕੰਮ ਕਰਨੇ ਸੀਗੇ।
ਅੱਜ ਅੱਜ ਕੱਲ੍ਹ ਤੇਈ ਚੌਵੀ ਹੈ। ਹਾਂ ਹੂੰ ਹੂੰ ਵੀਹ ਘੰਟੇ ਕਰ ਸਕਦੇ। ਹੂੰ
ਫੀਸਾਂ ਦਾ ਵੀ ਉਹ ਤਾਂ ਇੰਡੀਆ ਤੋਂ ਹੀ ਆ ਜਾਂਦੀਆਂ ਸੀਗੀਆਂ ਤੇ ਥੋੜ੍ਹੀਆਂ ਬਹੁਤ ਆਪਾਂ ਆਪ ਅਰੇਂਜ ਕਰ ਲੈਂਦੇ ਸੀਗੇ।
ਹੂੰ ਹੂੰ
ਲਾਈਕ ਲਾਈਫ ਜਿਵੇਂ ਜਿਵੇਂ ਕਰਕੇ ਵੀ ਇੱਕ ਜ਼ਿੰਦਗੀ ਜੀਣਾ ਸਿੱਖ ਲਿਆ।
ਹਾਂ ਵਾਕਈ, ਬਾਕੀ ਘੰਟੇ ਕੰਮ ਵੱਧ ਹੋ ਜਾਂਦਾ ਸੀ, ਪਰ ਤੁਹਾਨੂੰ ਫਿਰ ਓਨਾ ਪੇ ਰੇਟ ਨਹੀਂ ਮਿਲਦਾ ਸੀਗਾ, ਤਾਂ ਤੁਹਾਨੂੰ ਘੱਟ ਰੇਟ 'ਤੇ, ਜਿਵੇਂ ਸਾਰਿਆਂ ਨੂੰ ਪਤਾ ਹੀ ਹੋਣਾ ਜਿਹੜੇ ਇੱਥੇ ਰਹਿੰਦੇ ਆ, ਜਿਨ੍ਹਾਂ ਨੇ ਕੰਮ ਕੀਤਾ, ਘੱਟ ਪੇ ਰੇਟ 'ਤੇ ਕੰਮ ਕਰਦੇ ਸੀਗੇ। ਘੰਟੇ ਭਾਵੇਂ ਸ ਸੱਠ ਲਾ ਲਓ, ਸੱਤਰ ਲਾ ਲਓ, ਪਰ ਪੇ ਰੇਟ ਘੱਟ ਮਿਲਦਾ ਸੀ, ਤੁਹਾਡਾ ਟਾਈਮ ਵੱਧ ਲੱਗਦਾ ਸੀ। ਤੁਸੀਂ ਪੜ੍ਹਨਾ ਵੀ ਹੁੰਦਾ ਸੀ, ਤੁਸੀਂ ਅਸਾਈਨਮੈਂਟਾਂ ਵੀ ਕਰਨੀ, ਸਾਰਾ ਕੁਛ ਕਰਨਾ ਹੁੰਦਾ ਉਹਦੇ ਵਿੱਚ, ਤੁਸੀਂ ਮੈਨੇਜ ਕਰਨਾ ਹੁੰਦਾ ਆਪਦੇ ਆਪ ਨੂੰ ਵੀ ਕਿੱਦਾਂ, ਹੈ ਨਾ। ਅਤੇ ਉਸ ਤੋਂ ਬਾਅਦ 'ਚ ਰੋਟੀ ਆ ਜਾਂਦੀ ਹੈ, ਕੱਪੜੇ ਆ ਜਾਂਦੇ ਤੁਹਾਡੇ, ਅਤੇ ਬਾਕੀ ਦੀਆਂ ਚੀਜ਼ਾਂ ਤਾਂ ਉਦੋਂ ਬਾਅਦ 'ਚ ਆ ਜਾਂਦੀਆਂ। ਪਹਿਲੇ ਨੰਬਰ 'ਤੇ ਪੜ੍ਹਾਈ ਹੁੰਦੀ ਹੈ ਅਤੇ ਕੰਮ ਹੁੰਦਾ ਇੱਥੇ।
ਤੈਨੂੰ ਮੈਂ ਗੱਲ ਦੱਸਦਾ ਮਨਦੀਪ, ਜਦੋਂ ਅਸੀਂ ਦੋ ਹਜ਼ਾਰ ਨੌ ਦੇ ਵਿੱਚ ਆਏ ਨਾ, ਸਾਨੂੰ ਕੁਝ ਵੀ ਨਹੀਂ ਪਤਾ ਹੁੰਦਾ ਸੀ, ਕਿਉਂਕਿ ਅਸੀਂ ਸਾਰੇ ਆਲਮੋਸਟ ਨਵੇਂ ਸੀ ਉਸ ਟਾਈਮ ਦੇ ਵਿੱਚ।
ਹੂੰ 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 ਹੂੰ
ਕਿਉਂਕਿ ਕੋਈ ਵੀ ਇੰਨਾ ਬਸ ਥੋੜਾ ਬਹੁਤ ਹੀ ਕੋਈ ਜਿਹੜਾ ਮੈਨੂੰ ਪਿਕ ਕਰਨਾ ਹੈ ਉਹ ਮੈਥੋਂ ਕੋਈ ਛੇ ਮਹੀਨੇ ਪਹਿਲਾਂ ਆਇਆ ਹੋਇਆ ਸੀਗਾ।
ਹੂੰ ਹੂੰ ਹੂੰ
ਕੋਈ ਇੰਨਾ ਜ਼ਿਆਦਾ ਨੌਲੇਜ ਨਹੀਂ ਹੈਗੀ ਸੀਗੀ ਵੀ ਇੱਥੋਂ ਦਾ ਕਲਚਰ ਕਿਵੇਂ ਦਾ ਗਾ, ਇੱਥੋਂ ਦਾ ਕੀ ਹਿਸਾਬ ਕਿਤਾਬ ਆ, ਵੀ ਕੋਈ ਇੰਨੀ ਹੈ ਨਹੀਂ ਸੀ।
ਹੂੰ ਵਾਕਈ। ਹੂੰ।
ਤੇ ਫਿਰ ਹੌਲੀ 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 ਜਾ ਕੇ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਚੱਲਣਾ ਸ਼ੁਰੂ ਹੋਇਆ, ਕਿਉਂਕਿ ਆਲਮੋਸਟ ਸਾਡੇ ਟਾਈਮ ਦੇ ਵਿੱਚ ਤਾਂ ਆਲਮੋਸਟ ਸਾਰੇ ਹੀ ਨਵੇਂ ਸੀ।
ਪਤਾ ਲੱਗਿਆ। ਹੂੰ ਹੂੰ
ਕੰਮ ਦੀ ਵੀ ਬਹੁਤ ਵੱਡੀ ਪ੍ਰੋਬਲਮ ਸੀ ਉਸ ਟਾਈਮ ਦੇ ਵਿੱਚ। ਕੁਛ ਘਰਾਂ ਦੇ ਵਿੱਚ ਅਸੀਂ ਅਰਾਊਂਡ ਪੰਜ ਪੰਜ ਛੇ ਛੇ ਜਾਣੇ ਰਹਿੰਦੇ ਸੀਗੇ ਥ੍ਰੀ ਬੈੱਡਰੂਮ ਹਾਊਸ ਦੇ ਵਿੱਚ।
ਰਹਿੰਦੇ ਸੀ, ਹਾਂ ਹਾਂ ਵਾਕਈ। ਹੂੰ।
ਉਹ ਵੀ ਬੜਾ ਸਾਡੇ ਵਾਸਤੇ ਡਿਫੀਕਲਟ ਟਾਈਮ ਸੀਗਾ।
ਡਿਫੀਕਲਟ ਟਾਈਮ ਹੁੰਦਾ ਜੀ ਉਹ, ਮੈਨੇਜ ਕਰਨਾ ਪੈਂਦਾ ਤੁਹਾਨੂੰ ਸਾਰਾ ਵੀ ਆਪਣਾ, ਦੋ ਦੋ ਤਿੰਨ ਤਿੰਨ ਜਾਣੇ ਇੱਕ ਕਮਰੇ ਦੇ ਵਿੱਚ ਰਹਿਣਾ, ਅਤੇ ਆਉਂਦੇ ਤਾਂ ਸੌਣ ਹੀ ਸੀਗੇ ਬਾਹਲਾ ਟਾਈਮ, ਅਤੇ ਕੰਮ ਹੁੰਦਾ, ਅਸਾਈਨਮੈਂਟਾਂ ਹੋ ਗਈਆਂ, ਯੂਨੀਵਰਸਿਟੀ ਹੋ ਗਈ, ਇੱਧਰ ਹੀ ਲੰਘ ਜਾਂਦਾ ਸੀ ਸਾਡਾ ਸਾਡੇ ਟਾਈਮ ਦੇ ਉੱਤੇ।
ਹਾਂ ਹਾਂ ਹਾਂ
ਅਤੇ ਪਰ ਵੀ ਮੈਨੇਜ ਕਰਨਾ ਪੈਂਦਾ ਸੀਗਾ ਵੀ ਤਿੰਨ ਤਿੰਨ ਜਣੇ ਇੱਕ ਰੂਮ 'ਚ ਰਹਿਣਾ, ਅਤੇ ਉਸ ਹਿਸਾਬ ਨਾਲ ਵੀ ਨਿੱਕਾ ਘਰ ਹੁੰਦੇ ਇੱਥੇ, ਕਿੱਡੇ ਘਰ ਹੁੰਦੇ ਹੈਗੇ, ਕਿੱਡੇ ਕਮਰੇ ਹੁੰਦੇ ਆ, ਉਸ ਹਿਸਾਬ ਨਾਲ ਰਹਿਣਾ ਪਿਆ।
ਹਾਂ ਆਲਮੋਸਟ ਯੂਨਿਟ ਅਪਾਰਟਮੈਂਟ ਹੀ ਹੁੰਦੀ ਸਾਰਿਆਂ ਕੋਲੇ, ਘਰ ਤਾਂ ਕਿਸੇ ਕਿਸੇ ਕੋਲੇ ਕਿਤੇ ਹੀ ਰੈਂਟ ਤੇ ਮਿਲਦਾ।
ਹਾਂ ਹਾਂ, ਕਿਤੇ ਹੀ ਕਿਤੇ ਹੀ ਮਿਲਦਾ, ਹਾਂ, ਯੂਨਿਟ ਅਪਾਰਟਮੈਂਟ।
ਆਲਮੋਸਟ ਯੂਨਿਟ ਅਪਾਰਟਮੈਂਟ ਦੇ ਵਿੱਚ ਹੀ ਰਹਿੰਦੇ ਸੀਗੇ ਸਾਰੇ।
ਹੂੰ
ਕੋਈ ਟੈਕਸੀ ਚਲਾਉਂਦਾ ਸੀਗਾ, ਕੋਈ ਡੋਮੀਨੋਜ਼ ਤੇ ਕੰਮ ਕਰਦਾ ਸੀ, ਕੋਈ ਕਾਰ ਵਾਸ਼, ਪੈਟਰੋਲ ਸਟੇਸ਼ਨ ਹੋ ਗਿਆ।
ਹੂੰ ਹਾਂ,
ਇਹਨਾਂ ਚੀਜ਼ਾਂ ਹੀ ਆਪਣੇ ਕੋਲੇ ਜ਼ਿਆਦਾਤਰ ਕੰਮ ਸੀਗੇ ਉਹਨਾਂ ਟਾਈਮਾਂ ਦੇ ਵਿੱਚ।
ਜ਼ਿਆਦਾਤਰ ਹੁੰਦੀਆਂ। ਹੂੰ ਹੂੰ ਹੂੰ
ਪਰ ਜਿਵੇਂ ਅੱਜ ਕੱਲ੍ਹ ਤਾਂ ਹੁਣ ਕੋਈ ਬੱਸ ਚਲਾ ਰਿਹਾ, ਕੋਈ ਆਪਦੇ ਬਿਜ਼ਨਸ ਕਰ ਰਿਹਾ, ਹੌਲੀ ਹੌਲੀ ਸਾਰੇ ਪੰਜ ਆਪਣੇ ਭੈਣ ਭਰਾਵਾਂ ਨੇ ਬਹੁਤ ਤਰੱਕੀ ਕੀਤੀ।
ਹਾਂ, ਬਹੁਤ ਤਰੱਕੀ ਕੀਤੀ ਹੈ ਜੀ ਸਾਰਿਆਂ ਨੇ।
ਹਾਂ।
ਅਤੇ ਅਗਲੀ ਗੱਲ ਹੈ ਜੀ, ਪੜ੍ਹਾਈਆਂ ਕੀਤੀਆਂ, ਅਤੇ ਜੋ ਮੇਰਾ ਹੈ ਜੀ, ਮੈਂ ਦੋ ਹਜ਼ਾਰ ਅਠਾਰਾਂ 'ਚ ਆਪਦੀ ਪੜ੍ਹਾਈ ਪੂਰੀ ਕੀਤੀ, ਅਤੇ ਜਿਹੜੀ ਮਾਸਟਰਸ I T ਸੀਗੀ, ਅਤੇ ਉਹ ਤੋਂ ਬਾਅਦ ਦੇ ਵਿੱਚ ਵੀਜ਼ੇ ਬੜੇ ਔਖੇ ਪੈਂਦੇ ਸੀਗੇ। ਵਨ ਨਾਈਨ ਜ਼ੀਰੋ ਵੀਜ਼ਾ ਪਤਾ ਹੋਊਗਾ ਜਿੰਨਾ ਜਿਹੜੇ ਪਾ ਰਹੇ ਅੱਜ ਕੱਲ੍ਹ ਬੱਚੇ ਹੈਗੇ ਆ। ਵਨ ਏਟ ਨਾਈਨ ਪੈਂਦਾ ਸੀ, ਵਨ ਨਾਈਨ ਜ਼ੀਰੋ ਪੈਂਦਾ ਸੀ ਅਤੇ ਫੋਰ ਨਾਈਨ ਵਨ ਪੈਂਦਾ ਸੀ ਉਸ ਟਾਈਮ ਦੇ ਉੱਤੇ ਜਦੋਂ ਅਸੀਂ ਪਾਏ ਆ ਵੀਜ਼ੇ ਉਹ ਤੋਂ ਬਾਅਦ 'ਚ।
ਤੇ ਸਾਡੇ ਟਾਈਮ ਮਨਦੀਪ ਇੱਕ ਅੱਠ ਸੱਤ, ਚਾਰ ਪੰਜ ਸੱਤ ਤੇ ਆਲਮੋਸਟ ਇਹੀ ਦੋ ਵੀਜ਼ੇ ਹੁੰਦੇ ਸੀਗੇ।
ਹੂੰ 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 ਦੋ ਵੀਜ਼ੇ ਹੁੰਦੇ।
ਇੱਕ ਅੱਠ ਛੇ ਜਿਵੇਂ ਈ ਐਨ ਐਸ ਪੈਂਦੀ ਸੀ, ਚਾਰ ਪੰਜ ਸੱਤ ਵੀਜ਼ਾ ਆਉਣਾ, ਦੋ ਸਾਲਾਂ ਬਾਅਦ ਉਹਦੀ ਈ ਐਨ ਐਸ ਪੈਂਦੀ ਸੀ, ਉਹਨੂੰ ਆਪਾਂ ਇੱਕ ਅੱਠ ਛੇ ਵੀਜ਼ਾ ਕਹਿ ਦਿੰਦੇ ਸੀਗੇ।
ਹਾਂ। ਹੂੰ ਹੂੰ।
ਉਹਦੇ ਥਰੂ ਕਾਫੀ ਲੋਕ ਆਪਣੇ ਹੌਲੀ ਹੌਲੀ ਪੱਕੇ ਹੋਏ।
ਪੱਕੇ ਹੋਏ, ਹਾਂ।
ਮੁੜ ਕੇ ਇਹਨਾਂ ਨੇ ਜਿਹਦੇ ਕੋਲੇ ਸਿਕਸ ਬੈਂਡ ਆ ਜਾਂਦੇ ਸੀਗੇ, ਉਹ ਹੌਲੀ ਹੌਲੀ ਫਿਰ ਉਸ ਬੇਸ ਦੇ ਉੱਤੇ ਪੱਕੇ ਹੁੰਦੇ ਗਏ।
ਹੂੰ। ਉਸ ਬੇਸ 'ਤੇ ਪੱਕਾ ਹੁੰਦਾ, ਰਿਕੁਆਇਰਮੈਂਟ ਹੁੰਦੀ।
ਉਦੋਂ ਬਾਅਦ ਫਿਰ ਇਹਨਾਂ ਨੇ ਸਟੇਟ ਸਪਾਂਸਰਸ਼ਿਪ ਵਾਲੇ ਵੀਜ਼ੇ ਲੈ ਕੇ ਆਂਦੇ, ਲਾਈਕ ਜਿਵੇਂ ਤੁਹਾਡੇ ਵੀਜ਼ੇ ਹੋ ਗਏ ਹਨਾ, ਫੋਰ ਨਾਈਨ ਵਨ ਹੋ ਗਿਆ, ਵਨ ਨਾਈਨ ਜ਼ੀਰੋ ਹੋ ਗਿਆ, ਵਨ ਏਟ ਨਾਈਨ ਵੀਜ਼ਾ ਹੋ ਗਿਆ।
ਵੀਜ਼ੇ ਲੈ ਕੇ ਆਉਂਦੇ। ਹੂੰ ਹੂੰ। ਫੋਰ ਨਾਈਨ ਵਨ ਹੋ ਗਿਆ। ਹੂੰ ਹੂੰ ਹੂੰ।
ਇਸ ਤਰ੍ਹਾਂ ਦੇ ਕਾਫੀ ਵੀਜ਼ੇ ਆਸਟ੍ਰੇਲੀਅਨ ਗੌਰਮੈਂਟ ਨੇ ਆਪਣੇ ਵੀ ਪ੍ਰੋਵਾਈਡ ਕੀਤੇ, ਵੀ ਆਪਾਂ ਨੂੰ ਸਕਿਲਡ ਮਾਈਗ੍ਰੇਸ਼ਨ ਕਹਿ ਦੇ, ਹਾਂ ਸਕਿਲਡ ਸਕਿਲਡ ਵੀਜ਼ਾਸ ਹੁੰਦੇ ਆ ਨਾ ਉਹ।
ਸਕਿਲਡ ਮਾਈਗ੍ਰੇਸ਼ਨ ਕਹਿ ਦਿੰਦੇ ਹਾਂ ਜੀ ਆਪਾਂ, ਹਾਂ। ਸਕਿਲਡ ਵੀਜ਼ਾ ਹੁੰਦੇ ਅਤੇ ਕੰਪੀਟੀਸ਼ਨ ਹੁੰਦਾ ਬਹੁਤ ਜ਼ਿਆਦਾ ਅਤੇ ਪਰ ਵੀ ਹੋ ਜਾਂਦਾ, ਬੰਦਾ ਲੱਗਿਆ ਰਹੇ ਸਭ ਕੁਛ ਹੋ ਜਾਂਦਾ, ਹੌਲੀ ਹੌਲੀ ਹੋ ਜਾਂਦਾ।
ਹਾਂ ਉਹਦੇ ਵਿੱਚ ਹਾਂ ਫਰਕ ਇਹ ਸੀਗਾ, ਤੁਹਾਡੇ ਵੇਲੇ ਅੱਠ ਅੱਠ ਈਚ ਸੀਗੇ, ਸਾਡੇ ਵਾਰੀ ਸਿਕਸ ਈਚ ਹੁੰਦੇ ਸੀਗੇ।
ਹਾਂ, ਕੰਪੀਟੀਸ਼ਨ ਵੱਧਦਾ ਹੈ।
ਪੰਜ ਈਚ ਤੇ ਸਿਕਸ ਈਚ ਸਾਡੇ ਟਾਈਮ, ਤੇ ਤੁਹਾਡੇ ਵਾਰੀ ਸੱਤ ਈਚ ਤੇ ਅੱਠ ਈਚ ਤੁਹਾਡੇ ਟਾਈਮ।
ਅਤੇ ਸੱਤ ਈਚ ਅਤੇ ਅੱਠ ਈਚ, ਹਾਂ।
ਇਹਨਾਂ ਵਾਰੀ ਪੁਆਇੰਟ ਸਿਸਟਮ ਅਪ ਕਰ ਦਿੱਤਾ, ਸਾਡੇ ਵਾਰੀ ਕੀ ਕਹਿੰਦੇ ਹੁੰਦੇ ਆ ਵੀ ਸਿਕਸ ਈਚ ਕਰ ਦਿੱਤੇ ਤੇ ਫੋਰ ਫਾਈਵ ਸੈਵਨ ਇਸ ਦੇ ਅਕੋਰਡਿੰਗ ਵੀ ਤੁਹਾਨੂੰ ਕੀ, ਕਈਆਂ ਦੇ ਤਾਂ ਉਸ ਟਾਈਮ ਦੇ ਵਿੱਚ ਫਾਈਵ ਈਚ ਸਿਕਸ ਈਚ ਲੈਣੇ ਵੀ ਕਈ ਵਾਰੀ ਔਖੇ ਹੋ ਜਾਂਦੇ ਸੀਗੇ, ਕਿਉਂਕਿ ਆਇਲਸ ਨੇ ਬਹੁਤ ਧੱਕਾ ਕੀਤਾ ਸੀਗਾ।
ਵੀਜ਼ੇ ਘੱਟ ਸੀਗੇ, ਹਾਂ। ਹੂੰ। ਔਖੇ ਹੋ ਜਾਂਦੇ ਸੀ, ਹਾਂ। ਹਾਂ ਹਾਂ ਹਾਂ, ਆਈਲਟਸ ਨੇ ਬਹੁਤ ਪੈਸਾ ਪਾਇਆ।
ਆਇਲਸ ਨੇ ਬਹੁਤ ਜ਼ਿਆਦਾ ਮਤਲਬ ਵੀ ਆਪਣੇ ਬੰਦਿਆਂ ਨੂੰ ਤੰਗ ਕੀਤਾ ਸੀ।
ਹੂੰ
ਇੱਕ ਚੋਂ ਆ ਗਏ, ਦੋ ਚੋਂ ਆਏ ਨਾ, ਦੋ ਚੋਂ ਆ ਗਏ, ਤਿੰਨਾਂ ਚੋਂ ਆ ਗਏ, ਇੱਕ ਚੋਂ ਆਏ ਨਾ।
ਹੂੰ ਹੂੰ ਹੂੰ। ਦੋ ਚੋਂ ਆਏ ਨਾ, ਹਾਂ। ਹਾਂ।
ਉਦੋਂ ਬਾਅਦ ਜਿਵੇਂ ਪੀਟੀ ਆ ਗਈ, ਪੀਟੀ ਨੇ ਕਾਫੀ ਜ਼ਿਆਦਾ ਸੌਖੇ ਕਰਕੇ।
ਪੀਟੀ ਨੇ ਸੌਖਾ ਕੀਤਾ, ਹਾਂ।
ਹਾਂ ਜੇ ਮੇਰੇ ਹਿਸਾਬ 'ਚ ਇਕੱਲੀ ਆਇਲਸ ਹੁੰਦੀ ਉਹਨਾਂ ਟਾਈਮਾਂ ਦੇ ਵਿੱਚ, ਜੇ ਅੱਠ ਈਚ ਲੈਣੇ ਹੁੰਦੇ ਤਾਂ I think ਵੀ ਬਹੁਤ ਡਿਫੀਕਲਟ ਹੋ ਜਾਣਾ ਸੀਗਾ।
ਹਾਂ ਹਾਂ। ਬਹੁਤ ਔਖਾ ਹੋਣਾ ਸੀ, ਹਾਂ। ਮੇਰੇ ਵੀ ਜੋ ਪੀਟੀ 'ਚੋਂ ਹੀ ਆਏ ਆ, ਮੇਰੇ ਵੀ ਜਿਹੜੇ ਬੈਂਡ ਆਏ ਆ, ਹਾਂ, ਪੀਟੀ 'ਚੋਂ ਹੀ ਲਏ ਹੋਏ ਹੈਗੇ।
ਹਾਂ ਸਾਡੇ ਟਾਈਮ ਸਾਡਾ ਮੈਨੂੰ ਲੱਗਦਾ ਲਾਸਟ ਟਾਈਮ ਹੀ ਸੀਗਾ, ਉਦੋਂ ਬਾਅਦ ਪੀਟੀ ਸਟਾਰਟ ਹੋ ਗਈ, ਉਦੋਂ ਪਹਿਲਾਂ ਆਇਲਸ ਹੀ ਸੀਗਾ।
ਹੂੰ ਹੂੰ।
ਮੈਨੂੰ ਲੱਗਦਾ ਦੋ ਹਜ਼ਾਰ ਚੌਦਾਂ ਪੰਦਰਾਂ ਦੇ ਵਿੱਚ ਪੀਟੀ ਆਈ ਆ, ਉਦੋਂ ਪਹਿਲਾਂ ਸਾਰੇ ਆਇਲਸ ਹੀ ਦਿੰਦੇ ਹੁੰਦੇ ਸੀਗੇ।
ਹੂੰ ਹੂੰ। ਹੂੰ। ਹਾਂ, ਉਦੋਂ ਪਹਿਲਾਂ ਆਈਲਟਸ ਸੀ ਸਾਰਾ।
ਹਾਂ ਬਸ ਐਵੇਂ ਦਾ ਹੀ ਹੌਲੀ ਹੌਲੀ ਚੱਲਦਾ ਗਿਆ।
ਹੂੰ।
ਅੱਜ ਕੱਲ੍ਹ ਹੁਣ ਅੱਜ ਕੱਲ੍ਹ ਉਹ ਚੀਜ਼ਾਂ ਪਿੱਛੇ ਰਹਿ ਗਈਆਂ, ਹੁਣ ਲੋਕੀ ਘਰਾਂ ਤੇ ਆ ਗਏ।
ਘਰਾਂ 'ਤੇ ਪਹੁੰਚ ਗਏ ਵਾਕਈ।
ਅੱਜ ਤੋਂ ਚਾਰ ਪੰਜ ਸਾਲ ਬਾਅਦ ਫਿਰ ਲੋਕਾਂ ਨੇ ਘਰ ਲੈਣੇ ਸ਼ੁਰੂ ਕਰ ਦਿੱਤੇ।
ਹਾਂ।
ਕੋਈ ਕਹਿੰਦਾ ਵੀ ਮੇਰੇ ਕੋਲੇ ਆਹ ਘਰ ਆ ਗਿਆ, ਮੇਰੇ ਕੋਲੇ ਆਹ ਘਰ ਗਿਆ।
ਹਾਂ।
ਇਵੇਂ ਹੌਲੀ ਹੌਲੀ ਆਪਾਂ ਜ਼ਿੰਦਗੀ ਦੀਆਂ ਪੌੜੀਆਂ ਨੂੰ ਚੜ੍ਹਦੇ ਜਾ ਰਹੇ ਹਾਂ, ਦਿਨੋਂ ਦਿਨ ਦਿਨੋਂ ਦਿਨ ਲਾਈਫ ਦੀ ਵੱਲ ਵੱਧ ਰਹੇ ਹਾਂ, ਜਿੱਧਰ ਦੀ ਆਪਣੀ ਇਹ ਟਾਰਗੇਟ ਆਪਣਾ ਵੀ ਹਾਂ ਵੀ ਆਪਾਂ ਕੀ ਕਰ ਰਹੇ ਹਾਂ ਤੇ ਕੀ ਸਹੀ ਜਾ ਰਹੇ ਹਾਂ।
ਹੌਲੀ ਹੌਲੀ ਵੱਧਦਾ ਜਾਂਦਾ। ਹਾਂ। ਦਿਨੋਂ ਦਿਨ ਟਾਰਗੇਟ ਉੱਧਰ ਚਲੇ ਜਾਂਦੇ। ਹੂੰ।
ਆਸਟ੍ਰੇਲੀਆ ਨੇ ਸਾਨੂੰ ਬਹੁਤ ਕੁਛ ਦਿੱਤਾ,
ਬਹੁਤ ਕੁਛ ਦਿੱਤਾ, ਬਹੁਤ ਕੁਛ ਸਿਖਾਇਆ ਹੈ ਅਤੇ।
ਜ਼ਿੰਦਗੀ ਜ਼ਿੰਦਗੀ ਨੂੰ ਸਾਨੂੰ ਜੀਣਾ ਸਿਖਾਇਆ ਇਹਨੇ।
ਹਾਂ।
ਅਸੀਂ ਇਹਦਾ ਬਹੁਤ ਧੰਨਵਾਦੀ ਧੰਨਵਾਦ ਅਸੀਂ ਇਹਦਾ ਇੰਨਾ ਕੁ ਜ਼ਿਆਦਾ ਕਰਦੇ ਹਾਂ ਵੀ ਸ਼ੁਕਰ ਆ।
ਹੂੰ।
ਇੱਕ ਅਸੀਂ ਲੱਕੀ ਬੜੇ ਸੀਗੇ, ਪਹਿਲਾਂ ਤਾਂ ਅਸੀਂ ਪੰਜਾਬ 'ਚ ਜਨਮ ਲੈ ਲਿਆ, ਉਦੋਂ ਬਾਅਦ ਅਸੀਂ ਆਸਟ੍ਰੇਲੀਆ ਆ ਗਏ।
ਹੂੰ।
ਅਸੀਂ ਕਹਿੰਦੇ ਹਾਂ ਵੀ ਸਾਡੇ ਤੋਂ ਲੱਕੀ ਨਹੀਂ ਕੋਈ ਹੋ ਸਕਦਾ।
ਹਾਂ ਹਾਂ ਜੀ, ਆਸਟ੍ਰੇਲੀਆ 'ਚ ਬਹੁਤ ਕੁਛ ਸਿੱਖਿਆ। ਕੁਕਿੰਗ ਕਾਕਿੰਗ ਜਿੰਨੀ ਵੀ ਕਰਦੇ ਹਾਂ ਹੁਣ ਆਪ ਕਰਦੇ ਹਾਂ, ਸੋਹਣੀ ਕਰਦੇ ਹਾਂ, ਆਪਦੇ ਬਣਾਉਣ ਜੋਗੀ ਬਹੁਤ ਸੋਹਣੀ ਕਰਦੇ ਹਾਂ ਅਤੇ।
ਅੱਜ ਕੱਲ੍ਹ ਫਿਰ ਨਾਲ ਨਾਲ ਵਾਈਫ ਨੂੰ ਵੀ ਬਣਾ ਕੇ ਦੇ ਦਈਦੀ ਕਦੇ ਕਦੇ,
ਉਹ ਟੋਪਿਕ ਬਾਅਦ ਦਾ।
ਕਿਉਂਕਿ ਇਹ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਹਸਬੈਂਡ ਵਾਈਫ ਦੋਵੇਂ ਕੰਮ ਕਰਦੇ ਆ, ਰਲ ਮਿਲ ਕੇ ਚੱਲਦਾ ਰਹੋ ਤਾਂ ਚੱਲ ਵਧੀਆ ਰਹਿੰਦਾ।
ਕਰ ਦੋਨੇ ਕੰਮ ਕਰਦੇ ਆ। ਹੂੰ। ਹਾਂ, ਉਹ ਬੈਲੈਂਸ ਰੱਖਣਾ ਜ਼ਰੂਰੀ ਹੈ ਜੀ। ਅਤੇ ਉਹੀ ਇਹੀ ਲਾਈਫ ਦਾ ਥੋੜ੍ਹਾ ਜਿਹਾ ਫਰਕ ਆ ਪੰਜਾਬ ਦਾ ਅਤੇ ਇੱਥੋਂ ਦਾ। ਇੱਥੇ ਦੋਨੇ ਬੰਦੇ ਕੰਮ ਕਰਦੇ ਆਪਣੇ, ਦੋਨੇ ਹਸਬੈਂਡ ਵਾਈਫ, ਅਤੇ ਨਾਲ ਨਾਲ ਰੱਖਣਾ ਪੈਂਦਾ ਗਾ ਹਿਸਾਬ ਕਿਤਾਬ, ਬਰਾਬਰ ਕੰਮ ਕਰਨਾ ਪੈਂਦਾ ਅਤੇ ਬਰਾਬਰ ਸਾਰਾ ਕੁਛ ਆਪਣਾ ਰੱਖਣਾ ਪੈਂਦਾ ਘਰ ਦਾ।
ਰੱਖਣਾ ਪੈਂਦਾ ਜੀ, ਜ਼ਰੂਰ ਰੱਖਣਾ ਪੈਂਦਾ ਜੀ।
ਹੂੰ ਤੇ
ਇਹਦੇ ਨਾਲ ਲਾਈਫ ਬੈਲੈਂਸ ਬਣਾ ਕੇ ਤੇ ਚੱਲਦੇ ਰਹੋਗੇ ਤਾਂ ਲਾਈਫ ਬਹੁਤ ਸੋਹਣੀ ਹੈ।
ਹਾਂ,
ਥੋੜ੍ਹੇ ਜਿਹੇ ਵੀ ਉੱਪਰ ਨੀਚੇ ਹੁੰਦਾ ਤੇ ਉਹਦੇ ਵਿੱਚ ਹੀ ਥੋੜ੍ਹੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ।
ਥੋੜ੍ਹੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ। ਅਤੇ ਬਾਕੀ ਹੋਰ ਬਹੁਤ ਗੱਲਾਂ ਨੇ ਜੀ, ਜਿੱਦਾਂ ਕਿ ਆਸਟ੍ਰੇਲੀਆ ਦੀ ਮਹਿੰਗਾਈ, ਘਰਾਂ ਦੇ ਰੇਟ, ਠੀਕ ਆ ਜੀ, ਜੋ ਸਟਰਗਲ ਅਸੀਂ ਕਰ ਰਹੇ ਹਾਂ ਅਤੇ ਕਰ ਚੁੱਕੇ ਹਾਂ। ਵੀਰਾ ਤਾਂ ਕਰ ਚੁੱਕਿਆ ਹੈਗਾ, ਪਰ ਮੈਂ ਹਜੇ ਕਰ ਰਿਹਾ ਹੈਗਾ ਮਾੜੀ ਮੱਟੀ ਅਤੇ ਡਨ ਵੀ।
ਆਲਮੋਸਟ ਡਨ ਹੀ ਹੈ, ਤੇਰੀ ਵੀ ਥੋੜ੍ਹੀ ਰਹਿ ਗਈ ਹੈ ਬਸ।
ਹਾਂ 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 ਉਹ ਆਪਾਂ ਫਿਰ ਆਪਣਾ ਹੁਣ ਨਹੀਂ ਉਹਨੂੰ ਸ਼ੁਰੂ ਕਰਦੇ ਆਪਾਂ, ਉਹ ਆਪਾਂ ਫਿਰ ਕਿਸੇ ਦਿਨ ਡਿਸਕਸ ਕਰਾਂਗੇ ਤੁਹਾਡੇ ਨਾਲ। ਅਤੇ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਅਤੇ ਬਾਕੀ ਜੋ ਵੀ ਤੁਹਾਡੇ ਕੋਈ ਕੁਐਸਚਨ ਨੇ, ਜੋ ਵੀ ਤੁਹਾਡੇ ਕੋਈ ਕਮੈਂਟ ਨੇ, ਅਤੇ ਉਹ ਸਾਨੂੰ ਸੁਝਾਅ ਜ਼ਰੂਰ ਦਿਓ, ਜਾਂ ਕੋਈ ਤੁਸੀਂ ਕੁਐਸਚਨ ਕੋਈ ਪੁੱਛਣਾ ਆਸਟ੍ਰੇਲੀਆ ਬਾਰੇ ਕੁਛ ਤੁਹਾਡੇ ਮਨ 'ਚ ਹੈ ਤਾਂ ਸਾਨੂੰ ਜ਼ਰੂਰ ਕਮੈਂਟ ਦੇ ਵਿੱਚ ਦੱਸੋ। ਅਤੇ ਬਾਕੀ ਅਸੀਂ ਹੋਰ ਵੀ ਨਵੀਆਂ ਨਵੀਆਂ ਚੀਜ਼ਾਂ ਆਸਟ੍ਰੇਲੀਆ ਬਾਰੇ ਲੈ ਕੇ ਆਉਂਦੇ ਰਵਾਂਗੇ। ਅਤੇ ਅਗਲੇ ਸਾਡੇ ਐਪੀਸੋਡ ਤੁਹਾਨੂੰ ਸਬਸਕ੍ਰਾਈਬ ਕਰ ਲਓ ਸਾਡਾ ਚੈਨਲ, Hor Snaa ਸਾਡਾ ਚੈਨਲ ਆ, ਤੁਹਾਨੂੰ ਲਿੰਕ ਦੇ ਦਿੰਦੇ ਥੱਲੇ। ਅਤੇ ਇਹਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਨਾਲ ਨਾਲ ਸ਼ੇਅਰ ਵੀ ਕਰੋ। ਅਤੇ ਤੁਹਾਡੀ ਸਪੋਰਟ ਬਹੁਤ ਜ਼ਰੂਰੀ ਹੈ ਸਾਨੂੰ, ਅਤੇ ਨਵੇਂ ਤੋਂ ਨਵਾਂ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ।
ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਡਾ ਇਹ ਅੱਜ ਦਾ ਪਹਿਲਾ ਐਪੀਸੋਡ ਬਹੁਤ ਵਧੀਆ ਲੱਗਿਆ ਹੋਵੇ।
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।
ਕੀ ਹਾਲ?
ਹਾਂਜੀ, ਅਸੀਂ ਹੁਣ ਇੱਥੇ ਇਸ ਪੋਡ ਇਸ ਚੈਨਲ ਨੂੰ ਅਸੀਂ ਇੱਥੇ ਹੀ ਬੰਦ ਕਰਦੇ ਹਾਂ।
ਹਾਂਜੀ, ਅੱਜ ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਜੀ, ਅਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਚੈਨਲ ਨਹੀਂ ਬੰਦ ਕਰ।